ਪਾਕ ਸਿੰਘ ਦਾ અપਮਾਨ ਕਰਨ ਵਾਲੀ ਸਰਕਾਰ ਮੁਰਦਾਬਾਦ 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 ਸ਼ਹੀਦ ਪਾਕ ਸਿੰਘ ਦਾ અપਮਾਨ ਕਰਨ ਵਾਲੀ ਸਰਕਾਰ ਮੁਰਦਾਬਾਦ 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 ਸ਼ਹੀਦ ਦਾ ਦਰਜਾ ਦੇਣ ਲਈ ਸਾਡਾ ਮਤਾ ਪ੍ਰਵਾਨ ਕਰੋ ਪ੍ਰਵਾਨ ਕਰੋ ਪ੍ਰਵਾਨ ਕਰੋ ਸ਼ਹੀਦ ਦਾ ਦਰਜਾ ਦੇਣ ਲਈ ਸਾਡਾ ਮਤਾ ਪ੍ਰਵਾਨ ਕਰੋ ਪ੍ਰਵਾਨ ਕਰੋ ਪ੍ਰਵਾਨ ਕਰੋ ਮੈਂ ਸਾਰੇ ਨਹੀਂ ਨਹੀਂ ਦਰਜਾ ਨਹੀਂ ਦਿੱਤਾ ਆਪਣੇ ਸਾਥੀਆਂ ਵੱਲੋਂ ਸਰਕਾਰੀ ਪਾਸੇ ਦਰਜਾ ਤੁਹਾਨੂੰ ਬੇਨਤੀ ਕਰਨਾ ਚਾਹਨਾ ਹੈ ਕਿ ਅੱਜ 0 ਆਰ ਦੇ ਵਿੱਚ ਮੈਂ ਇੱਕ ਰੈਜ਼ੋਲੂਸ਼ਨ ਆਪਣੀ ਸਾਰੀ ਪਾਰਟੀ ਵੱਲੋਂ ਲੈ ਕੇ ਆਂਦਾ ਸੀ ਕਿ ਜਿਹੜੀ ਅਨਪੈਰਲਡ ਦੇ ਸੈਕਰੀਫਾਈਸ ਹੈ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਇਸ ਮਹਾਨ ਦੇਸ਼ ਨੂੰ ਆਜ਼ਾਦੀ ਦਿਵਸ ਦੇ ਵਿੱਚ ਸਮੁੱਚਾ ਹਿੰਦੁਸਤਾਨੀ ਸਾਰੇ ਹੀ ਹਿੰਦੁਸਤਾਨ ਦੇ ਵਾਸੀ ਸਾਰਾ ਪੰਜਾਬੀ ਜਗਤ ਇਹ ਚੰਦ ਕਿ ਪੰਜਾਬ ਐਸੈਂਬਲੀ ਯੂਨੀਮਸ ਰੈਜ਼ੋਲੂਸ਼ਨ ਪਾਏ ਹਿੰਦੁਸਤਾਨ ਦੀ ਸਰਕਾਰ ਨੂੰ ਇਹ ਗੱਲ ਮੰਗ ਕਰੇ ਕਿ ਉਹਨਾਂ ਦੀ ਅਨਪੈਲਡ ਜਿਹੜੀ ਸੈਕਰੀਫਾਈਸ ਹੈ ਉਹਦੇ ਵਾਸਤੇ ਉਹਨਾਂ ਨੂੰ ਭਾਰਤ ਰਤਨਾ ਦਾ ਅਸੀਂ ਚਾਹੁੰਦੇ ਹਾਂ ਕਿ ਸਨਮਾਨ ਉਹਨਾਂ ਨੂੰ ਦਿੱਤਾ ਜਾਏ ਬੜਾ ਅਨਫੋਰਚੂਨੇਟ ਹੈ ਕਿ ਆ ਮੈਂ ਰੈਜ਼ੋਲੂਸ਼ਨ ਪੜ੍ਹ ਕੇ ਸੁਣਾਣਾ ਚਾਹਨਾ ਜਿਹੜਾ ਤਿਆਰ ਕੀਤਾ ਸੀ ਦਿਸ ਹਾਊਸ ਯੂਨੀਮਸਲੀ ਰੈਜ਼ੋਲਵਸ to recommend to the government of india to confer the bharat ratna award on shheed e azam sardar paggar singh ji in recognition of his unparalleled and inspirational sacrifice in igniting the movement against the british colonial rule aa main tuhanu dasna chahna ke speaker sahab ne mainu bolan da waqt ditta bolan de time hi ek sochi samji saajish de adheen ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ ਨੇ ਇੱਕ ਮੈਂਬਰ ਖੜਾ ਕਰ ਦਿੱਤਾ ਤੇ ਇਤਰਾਜ਼ ਕਰਨਾ ਸ਼ੁਰੂ ਕਰ ਦਿੱਤਾ ਵੇਖੋ ਕਿੰਡੀ ਅਨਫੋਰਚੂਨੇਟ ਗੱਲ ਹੈ ਰੋਜ਼ ਜ਼ੀਰੋ ਆਰ ਦੇ ਵਿੱਚ ਸਵਾਲ ਜਵਾਬਾਂ ਦੇ ਵਿੱਚ ਆਪਣੀਆਂ ਸਪੀਚਸ ਦੇ ਵਿੱਚ ਅਸੀਂ ਇੱਕ ਦੂਜੇ ਦੇ ਕੁਝ ਵੀ ਖਿਲਾਫ ਜਾਂ ਹੱਕ ਦੀ ਗੱਲ ਕਹਿ ਸਕਦੇ ਹਾਂ ਸਾਰ ਨੂੰ ਪੂਰ ਹੱਕ ਹੈ ਪਰ ਜਦੋਂ ਐਡਾ ਇੱਕ ਸੋਲਮ ਰੈਜ਼ੋਲੂਸ਼ਨ ਲੈ ਕੇ ਆ ਰਹੇ ਆਂ ਇੱਕ ਪੁੱਤਰ ਰੈਜ਼ੋਲੂਸ਼ਨ ਆ ਰਿਹਾ ਉਸ ਟਾਈਮ ਤੇ ਸਪੀਕਰ ਸਾਹਿਬ ਦਾ ਜਿਹੜਾ ਰੋਲ ਸੀ ਮੈਂ ਸਮਝਣਾ ਬੜਾ ਬਦਕਿਸਮਤੀ ਦੇ ਨਾਲ ਇਹ ਸਿਗਨਲ ਮੈਨੂੰ ਲੱਗਦਾ ਸਿੱਧਾ ਦਿੱਲੀੋਂ ਆਇਆ ਸੀ ਅੱਜ ਉਹਨਾਂ ਦੀ ਅੱਖਾਂ ਵਿੱਚ ਉਹਨਾਂ ਦੇ ਬਿਹੇਵੀਅਰ ਵਿੱਚ ਫਰਕ ਸੀ ਉਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਜਿਹੜਾ ਰੈਜ਼ੋਲੂਸ਼ਨ ਹੈ ਉਹਦੇ ਵਿੱਚ ਰੂਲਸ ਐਂਡ ਰੈਗੂਲੇਸ਼ਨਸ ਕੋਟ ਕਰਨੇ ਸ਼ੁਰੂ ਕਰ ਦਿੱਤੇ ਬਹੁਤ ਅਨਫੋਰਚੂਨੇਟ ਮੈਂ ਫੋਟੋਆਂ ਵਿਖਾਣਾ ਚਾਹਨਾ ਤੁਹਾਨੂੰ ਜਿਹੇ ਵਿਅਕਤੀ ਨੇ ਕੰਮ ਕੀਤਾ ਉਹਦਾ ਨਾਮ ਹੈ ਭਗਵੰਤ ਸਿੰਘ ਪਾਤਣਾ ਤਹਿਸੀਲ ਦਾ ਰਹਿਣ ਵਾਲਾ ਉਹਨੇ ਕੋਸ਼ਿਸ਼ ਕੀਤੀ ਆ ਤੁਸੀਂ ਵੇਖੋ ਕਈ ਸਾਲਾਂ ਦੀ ਅਸਨਵਾ ਸਾਹਿਬ ਨੇ ਇਹਦੇ ਵਿੱਚ ਸੀਐਮ ਪੰਜਾਬ ਭਗਵੰਤ ਮਾਨ ਨੇ ਅਗਲੀ ਫੋਟੋ ਦੇ ਵਿੱਚ ਇਹ ਡੈਪਟੀ ਸਪੀਕਰ ਸਾਹਿਬ ਨੇ ਇਹਦੇ ਵਿੱਚ ਐਫਐਮ ਸਾਹਿਬ ਨੇ ਅਗਲੀ ਦੇ ਵਿੱਚ ਅਮਨ अरोड़ा ਜੀ ਨੇ ਖੜੇ ਜੀ ਆ ਤੁਸੀਂ ਵੇਖੋ ਉਹਦਾ ਵਰਕ ਕੋ ਇੱਕ ਇੱਕ ਬੰਦੇ ਕੋਲ ਪਿਛਲੇ ਸਾਲਾਂ ਦਾ ਲਾਲ ਕਿਤਾਬ ਲਈ ਫਿਰਦੇ ਇਹਨਾਂ ਸਾਰਿਆਂ ਕੋ ਚਿੱਠੀਆਂ ਲਿਖਵਾਈਆਂ ਨੇ ਐਮ ਐਲ ਏ ਐਮ ਪੀ ਏ ਐਮ ਐਲ ਏਸ ਕੋ ਐਮ ਪੀ ਏਸ ਕੋ ਆਪ ਦੇ ਚੀਫ ਮਿਨਿਸਟਰ ਕੋ ਸਪੀਕਰ ਕੋ ਇਹਨਾਂ ਦੇ ਫਾਈਨੈਂਸ ਮਿਨਿਸਟਰ ਕੋ ਇਹਨਾਂ ਦੇ ਪਾਰਟੀ ਪ੍ਰਧਾਨ ਕੋ ਤੇ ਜਦੋਂ ਅਸੀਂ ਉਹ ਗੱਲ ਕੀਤੀ ਜਿਹੜਾ ਸਾਰਾ ਹਿੰਦੁਸਤਾਨ ਤੇ ਹਰ ਪੰਜਾਬੀ ਚੰਦ ਤੇ ਇਹਨਾਂ ਨੇ ਉਸੇ ਟਾਈਮ ਇੱਕ ਆਪਣੇ ਮੈਂਬਰ ਨੂੰ ਖੜ੍ਹਾ ਕਰਕੇ ਇੱਕ ਬਿਲਕੁਲੀ ਇਹ ਮਟੀਰੀਅਲ ਇਸ਼ੂ ਤੇ ਇਥੇ ਸਾਰੇ ਹਾਊਸ ਦੇ ਵਿੱਚ ਮੈਂ ਸਮਝਦਾ ਸ਼ਹੀਦਾਂ ਦਾ અપਮਾਨ ਕਰਨ ਦੀ ਕੋਸ਼ਿਸ਼ ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਇਹਨਾਂ ਦੇ ਚਿਹਰੇ ਨੂਰਾਨੀ ਨੇ ਤੇ ਕਰਤੂਤਾਂ ਕਾਫਰਾਨੀ ਨੇ ਚਿਹਰੇ ਤੁਸੀਂ ਵੇਖੋ ਇਹਨਾਂ ਦੇ ਚਿਹਰੇਆਂ ਤੋਂ ਬੜੇ ਨੂਰਾਨੀ ਨੇ ਕਰਤੂਤਾਂ ਕਾਫਰਾਨੀ ਨੇ ਇਸ ਪਾਰਟੀ ਦੀ ਸੋਚ ਤੁਸੀਂ ਵੇਖੋ ਪਿੱਛੇ ਫੋਟੋ ਲਾਈ ਹੈ ਡਾਕਟਰ ਪੀਮਬਰਾਵ ਸਾਹਿਬੰਗੇ ਅੰਬੇਦਕਰ ਸਾਹਿਬ ਦੀ ਪਿਛੇ ਆਪਣੇ ਹਰ ਦਫਤਰ ਚ ਫੋਟੋ ਲਾਈ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਬਟ ਸੋਚ ਇਸ ਟੋਟਲ ਇਹਨਾਂ ਦੀ ਉਹ ਹੈ ਜਿਹੜੀ ਉਸ ਟਾਈਮ ਦਾ ਜੇਮਸ ਸਕਾਟ ਦੀ ਸੋ ਸੀ ਜਿਹਨੇ ਸਾਇਮਨ ਕਮਿਸ਼ਨ ਦੇ ਵੇਲੇ ਸ਼ੇਰੇ ਪੰਜਾਬ ਲਾਲਾ ਲਾਜਪਤ ਰਾਏ ਜੀ ਤੇ लाठी ਚਾਰਜ ਕੀਤਾ ਤੇ ਉਹਨਾਂ ਦੀ ਸ਼ਹਾਦਤ ਹੋਈ ਸੀ ਇਹ ਉਹ ਜਮਾਤ ਹੈ ਇਹ ਉਹ ਜਮਾਤ ਹੈ ਜਿਹੜਾ ਚਿਹਰਾ ਕੋਈ ਹੈ ਚਿਹਰੇ ਨੂਰਾਨੀ ਬਟ ਕਰਤੂਤ ਕਾਫਰਾਨੇ ਅਸੀਂ ਵਾਕ ਆਊਟ ਕੀਤਾ ਐਂਡ ਵੀ ਸਟੈਂਡ ਬਾਈ ਦੈਟ ਐਂਡ ਵੀ ਸਟਰੋਂਗਲੀ ਕੰਡਮ ਜਿਹੜਾ ਰੋਲ ਅੱਜ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਐਂਡ ਵਿਸ਼ੇਸ਼ ਤੌਰ ਕਸਟੋਡੀਅਨ ਆਫ ਦ ਹਾਊਸ ਜਿਹੜੇ ਸਾਡੇ ਸਪੀਕਰ ਸਾਹਿਬ ਨੇ ਆ ਚਿੱਠੀਆਂ ਲਿਖੀਆਂ ਨੇ ਮੈਂ ਤੁਹਾਨੂੰ ਉਹਦੇ ਚਿੱਠੀਆਂ ਵਿਖਾਣਾ ਜਿਹਦੇ ਵਿੱਚ ਉਹਨਾਂ ਨੇ ਪ੍ਰਾਈਮ ਮਿਨਿਸਟਰ ਤੱਕ ਨੂੰ ਚਿੱਠੀਆਂ ਲਿਖੀਆਂ ਨੇ ਕਿ ਆ ਆਸਾ ਕੁਲਤਾਰ ਸਿੰਘ ਦੀ ਚਿੱਠੀ ਹੈ ਆ ਕੁਲਤਾਰ ਸਿੰਘ ਦੀ ਚਿੱਠੀ ਤੁਸੀਂ ਵੇਖੋ ਪ੍ਰਾਈਮ ਮਿੰਿਸਟਰ ਨੂੰ ਲਿਖੀ ਹੈ 6 6 ਨੋ ਮੋਦੀ ਜੀ ਆ ਹੰਬਲੀ ਰਿਕੁਐਸਟ ਯੂ ਦੈਟ ਦ ਫਰੀडम ਫਾਈਟਰਸ ਸਿਹਾ ਦੀ ਆਜ਼ਮ ਪਗਤ ਸਿੰਘ ਜੀ ਰਾਜਗੁਰੂ ਸੁਖਦੇਵ ਜੀ ਉਹ ਸਾਰੀਆਂ ਗੱਲਾਂ ਕਰਦੇ ਹੋਏ ਟੂ ਬੀ ਗਿਵਨ ਸਟੇਟਸ ਆਫ ਨੈਸ਼ਨਲ ਮੈਟਰ ਐਂਡ ਬੀ ਬੈਸਟੋਡ ਪਾਰ ਰਤਨਾ ਫॉर द ਅਬਾ ਮੈਂਸ਼ਨ ਫਰੀडम ਫਾਈਟ ਆ ਚਿੱਠੀ ਤੇ ਇਹ ਇੱਕ ਪਾਸੇ ਚਿੱਠੀਆਂ ਲਿਖਦੇ ਨੇ ਜਦੋਂ ਆਪੋਜੀਸ਼ਨ ਵਾਲੇ ਕੋਈ ਰੈਜ਼ੋਲੂਸ਼ਨ ਲੈ ਕੇ ਆਂਦੇ ਨੇ ਤੇ ਇਹ ਆਦਮੀ ਉਥੇ ਰੈਜ਼ੋਲੂਸ਼ਨ ਨੂੰ اپੋਜ਼ ਕਰਦੇ ਨੇ ਰੌਲਾ ਰੱਪਾ ਪਾਉਂਦੇ ਨੇ ਇਹ ਸਮਝਦੇ ਨੇ ਕਿ ਰੈਜ਼ੋਲੂਸ਼ਨ ਕੱਲਾ ਇਹਨਾਂ ਵੱਲੋਂ ਹੀ ਆਣਾ ਚਾਹੀਦਾ ਸੀ ਇਹਨਾਂ ਵੱਲੋਂ ਵੀ ਆਂਦਾ ਸੀ سپورਟ ਕਰਨ ਨੂੰ ਤਿਆਰ ਸੀ ਬਹੁਤ ਅਫਸੋਸ ਸਾਨੂੰ ਹੈ ਬਹੁਤ ਦੁਖਦਈ ਬਹੁਤ ਹੀ ਦੁਖਦਈ ਇਹ ਮੌਕਾ ਹੈ ਤੋਂ ਇਸੇ ਗੱਲ ਕਰਨ ਅਸੀਂ ਹਾਊਸ ਤੋਂ ਬਾਹਰ ਉੱਠ ਕੇ ਆਏ ਆ ਇਹਨੂੰ ਕੰਡੈਮਨ ਕਰਨੇ ਆ ਸਮੁੱਚੇ ਪੰਜਾਬ ਨੂੰ ਤੇ ਹਿੰਦੁਸਤਾਨੀਆਂ ਨੂੰ ਇਨਾ ਫਰਜ਼ੀ ਇਨਕਲਾਬੀਆਂ ਦੀ ਸੋਚ ਬਾਰੇ ਚੰਗੀ ਤਰ੍ਹਾਂ ਹੁਣ ਚਾਨਣਾ ਹੋ ਜਾਣਾ ਚਾਹੀਦਾ ਬਹੁਤ ਬਹੁਤ ਸ਼ਹੀਦ ਭਗਤ ਸਿੰਘ ਦਾ ਅਪਮਾਨ ਕਰਨ ਵਾਲੀ ਸਰਕਾਰ ਮੁਰਦਾਬਾਦ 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 ਸ਼ਹੀਦ ਭਗਤ ਸਿੰਘ ਦਾ ਅਪਮਾਨ ਕਰਨ ਵਾਲੀ ਸਰਕਾਰ ਮੁਰਦਾਬਾਦ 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 ਸ਼ਹੀਦ ਦਾ ਦਰਜਾ ਦੇਣ ਲਈ ਸਾਡਾ ਮਤਾ ਪ੍ਰਵਾਨ ਕਰੋ ਪ੍ਰਵਾਨ ਕਰੋ ਪ੍ਰਵਾਨ ਕਰੋ ਸ਼ਹੀਦ ਦਾ ਦਰਜਾ ਦੇਣ ਲਈ ਸਾਡਾ ਮਤਾ ਪ੍ਰਵਾਨ ਕਰੋ ਪ੍ਰਵਾਨ ਕਰੋ ਪ੍ਰਵਾਨ ਕਰੋ ਮੈਂ ਸਾਰੇ ਨਹੀਂ ਉਹ ਨਹੀਂ ਦਰਜਾ ਨਹੀਂ ਦਿੱਤਾ ਆਪਣੇ ਸਾਥੀਆਂ ਵੱਲੋਂ ਸਰਕਾਰੀ ਪਾਸੇ ਵੱਲੋਂ ਤੁਹਾਨੂੰ ਬੇਨਤੀ ਕਰਨਾ ਚਾਹਨਾ ਕਿ ਅੱਜ ਜ਼ੀਰੋ ਆਰ ਦੇ ਵਿੱਚ ਮੈਂ ਇੱਕ ਰੈਜ਼ੋਲੂਸ਼ਨ ਆਪਣੀ ਸਾਰੀ ਪਾਰਟੀ ਵੱਲੋਂ ਲੈ ਕੇ ਆਂਦਾ ਸੀ ਕਿ ਜਿਹੜੀ ਅਨਪੈਰਲਡ ਦੇ ਸੈਕਰੀਫਾਈਸ ਹੈ ਸ਼ਹੀਦੇ ਆਜ਼ਮ ਭਗਤ ਸਿੰਘ ਜੀ ਦੀ ਇਸ ਮਹਾਨ ਦੇਸ਼ ਨੂੰ ਆਜ਼ਾਦੀ ਦਿਵਸ ਦੇ ਵਿੱਚ ਸਮੁੱਚਾ ਹਿੰਦੂਸਤਾਨੀ ਸਾਰੇ ਹੀ ਹਿੰਦੁਸਤਾਨ ਦੇ ਵਾਸੀ ਸਾਰਾ ਪੰਜਾਬੀ ਜਗਤ ਇਹ ਚੰਦ ਹੈ ਕਿ ਪੰਜਾਬ ਅਸੈਂਬਲੀ ਯੂਨੀਨਮਸ ਰੈਜ਼ੋਲੂਸ਼ਨ ਪਾਏ ਹਿੰਦੁਸਤਾਨ ਦੀ ਸਰਕਾਰ ਨੂੰ ਇਹ ਗੱਲ ਮੰਗ ਕਰੇ ਕਿ ਉਹਨਾਂ ਦੀ ਅਨਪੈਲਡ ਜਿਹੜੀ ਸੈਕਰੀਫਾਈਸ ਹੈ ਉਹਦੇ ਵਾਸਤੇ ਉਹਨਾਂ ਨੂੰ ਭਾਰਤ ਰਤਨਾ ਦਾ ਅਸੀਂ ਚਾਹੁੰਦੇ ਹਾਂ ਕਿ ਸਨਮਾਨ ਉਹਨਾਂ ਨੂੰ ਦਿੱਤਾ ਜਾਏ ਬੜਾ ਅਨਫੋਰਚੂਨੇਟ ਹੈ ਕੀ ਆ ਮੈਂ ਰੈਜ਼ੋਲੂਸ਼ਨ ਪੜ੍ਹ ਕੇ ਸੁਣਾਣਾ ਚਾਹਨਾ ਜਿਹੜਾ ਤਿਆਰ ਕੀਤਾ ਸੀ ਦਿਸ ਹਾਊਸ ਯੂਨੀਨਿਮਸਲੀ ਰੈਜ਼ੋਲਵਸ ਟੂ ਰეკਮੈਂਡ ਟੂ ਦੀ ਗਵਰਨਮੈਂਟ ਆਫ ਇੰਡੀਆ ਟੂ ਕਨਫਰ ਦੀ ਭਾਰਤ ਰਤਨਾ ਅਵਾਰਡ ਔਨ ਸ਼ਹੀਦ-ਏ-ਆਜ਼ਮ ਸਰਦਾਰ ਪਗਸ ਸਿੰਘ ਜੀ ਇਨ ਰੈਕੋਗਨਾਈਜ਼ੇਸ਼ਨ ਆਫ ਹਿਸ ਅਨਪੈਰਲਡ ਐਂਡ ਇਨਸਪੀਰੇਸ਼ਨਲ ਸੈਕਰੀਫਾਈਸ ਇਨ ਇਗਨਾਈਟਿੰਗ ਦੀ ਮੂਵਮੈਂਟ ਅਗੇਂਸਟ ਦੀ ਬ੍ਰਿਟਿਸ਼ ਕੋਲੋਨੀਅਲ ਰੂਲ ਆ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਸਪੀਕਰ ਸਾਹਿਬ ਨੇ ਮੈਨੂੰ ਬੋਲਣ ਦਾ ਵਕਤ ਦਿੱਤਾ ਬੋਲਣ ਦੇ ਟਾਈਮ ਹੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ ਨੇ ਇੱਕ ਮੈਂਬਰ ਖੜਾ ਕਰ ਦਿੱਤਾ ਤੇ ਇਤਰਾਜ਼ ਕਰਨਾ ਸ਼ੁਰੂ ਕਰ ਦਿੱਤਾ ਵੇਖੋ ਕਿੰਡੀ ਅਨਫੋਰਚੂਨੇਟ ਗੱਲ ਹੈ ਰੋਜ਼ ਜ਼ੀਰੋ ਆਰ ਦੇ ਵਿੱਚ ਸਵਾਲ ਜਵਾਬਾਂ ਦੇ ਵਿੱਚ ਆਪਣੀਆਂ ਸਪੀਚਸ ਦੇ ਵਿੱਚ ਅਸੀਂ ਇੱਕ ਦੂਜੇ ਤੇ ਕੁਝ ਵੀ ਖਿਲਾਫ ਜਾਂ ਹੱਕ ਚ ਗੱਲ ਕਹਿ ਸਕਦੇ ਸਾਰੇ ਨੂੰ ਪੂਰ ਹੱਕ ਹੈ ਪਰ ਜਦੋਂ ਐਡਾ ਇੱਕ ਸੌਲਮ ਰੈਜ਼ੋਲੂਸ਼ਨ ਲੈ ਕੇ ਆ ਰਹੇ ਆ ਇੱਕ ਪੁੱਤਰ ਰੈਜ਼ੋਲੂਸ਼ਨ ਆ ਰਿਹਾ ਉਸ ਟਾਈਮ ਤੇ ਸਪੀਕਰ ਸਾਹਿਬ ਦਾ ਜਿਹੜਾ ਰੋਲ ਸੀ ਮੈਂ ਸਮਝਣਾ ਬੜਾ ਬਦਕਿਸਮਤੀ ਦੇ ਨਾਲ ਇਹ ਸਿਗਨਲ ਮੈਨੂੰ ਲੱਗਦਾ ਸਿੱਧਾ ਦਿੱਲੀੋਂ ਆਇਆ ਸੀ ਅੱਜ ਉਹਨਾਂ ਦੀ ਅੱਖਾਂ ਵਿੱਚ ਉਹਨਾਂ ਦੇ ਬਿਹੇਵੀਅਰ ਵਿੱਚ ਫਰਕ ਸੀ ਉਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਜਿਹੜਾ ਰੈਜ਼ੋਲੂਸ਼ਨ ਉਹਦੇ ਵਿੱਚ ਰੂਲਸ ਐਂਡ ਰੈਗੂਲੇਸ਼ਨਸ ਕੋਡ ਕਰਨੇ ਸ਼ੁਰੂ ਕਰਦੇ। ਬਹੁਤ ਅਨਫੋਰਚੂਨੇਟ ਮੈਂ ਫੋਟੋਆਂ ਵਿਖਾਣਾ ਚਾਹਨਾ ਤੁਹਾਨੂੰ। ਜਿਸ ਵਿਅਕਤੀ ਨੇ ਕੰਮ ਕੀਤਾ ਉਹਦਾ ਨਾਮ ਹੈ ਭਗਵੰਤ ਸਿੰਘ। ਪਾਤਣਾ ਤਹਿਸੀਲ ਦਾ ਰਹਿਣ ਵਾਲਾ। ਉਹਨੇ ਕੋਸ਼ਿਸ਼ ਕੀਤੀ ਆ ਤੁਸੀਂ ਵੇਖੋ ਕਈ ਸਾਲਾਂ ਦੀ ਆ ਸੰਵਾ ਸਾਹਿਬ ਨੇ। ਇਹਦੇ ਵਿੱਚ ਸੀਐਮ ਪੰਜਾਬ ਭਗਵੰਤ ਮਾਨ ਨੇ। ਅਗਲੀ ਫੋਟੋ ਦੇ ਵਿੱਚ ਇਹ ਡੈਪਟੀ ਸਪੀਕਰ ਸਾਹਿਬ ਨੇ ਇਹਦੇ ਵਿੱਚ ਐਫਐਮ ਸਾਹਿਬ ਨੇ ਅਗਲੀ ਦੇ ਵਿੱਚ ਅਮਨ अरोड़ा ਜੀ ਨੇ ਖੜੇ ਜੀ ਆ ਤੁਸੀਂ ਵੇਖੋ ਉਹਦਾ ਵਰਕ ਕੋ ਇੱਕ ਇੱਕ ਬੰਦੇ ਕੋਲ ਪਿਛਲੇ ਸਾਲਾਂ ਦਾ ਲਾਲ ਕਿਤਾਬ ਲਈ ਫਿਰਦੇ ਇਹਨਾਂ ਸਾਰਿਆਂ ਕੋ ਚਿੱਠੀਆਂ ਲਿਖਵਾਈਆਂ ਨੇ ਐਮਐਲਏ ਐਮਪੀਸ ਕੋ ਐਮਐਲਏਸ ਕੋ ਐਮਪੀਸ ਕੋ ਆਪ ਦੇ ਚੀ ਮੰਤਰੀ ਕੋ ਸਪੀਕਰ ਕੋ ਇਹਨਾਂ ਦੇ ਫਾਈਨੈਂਸ ਮਿਨਿਸਟਰ ਕੋ ਇਹਨਾਂ ਦੇ ਪਾਰਟੀ ਪ੍ਰਧਾਨ ਕੋ ਤੇ ਜਦੋਂ ਅਸੀਂ ਉਹ ਗੱਲ ਕੀਤੀ ਜਿਹੜਾ ਸਾਰਾ ਹਿੰਦੁਸਤਾਨ ਤੇ ਹਰ ਪੰਜਾਬੀ ਚੰਦ ਤੇ ਇਹਨਾਂ ਨੇ ਉਸੇ ਟਾਈਮ ਇੱਕ ਆਪਣੇ ਮੈਂਬਰ ਨੂੰ ਖੜ੍ਹਾ ਕਰਕੇ ਇੱਕ ਬਿਲਕੁਲੀ ਇਮ ਮਟੀਰੀਅਲ ਇਸ਼ੂ ਤੇ ਇਥੇ ਸਾਰੇ ਹਾਊਸ ਦੇ ਵਿੱਚ ਮੈਂ ਸਮਝਦਾ ਸ਼ਹੀਦਾਂ ਦਾ ਅਪਮਾਨ ਕਰਨ ਦੀ ਕੋਸ਼ਿਸ਼ ਮੈਨੂੰ ਬਹੁਤ ਭਾਰੀ ਅਫਸੋਸ ਹੈ ਕਿ ਇਹਨਾਂ ਦੇ ਚਿਹਰੇ ਨੂਰਾਨੀ ਨੇ ਤੇ ਕਰਤੂਤਾਂ ਕਾਫਰਾਨੀ ਨੇ ਚਿਹਰੇ ਤੁਸੀਂ ਵੇਖੋ ਇਹਨਾਂ ਦੇ ਚਿਹਰੇ ਆ ਤੋਂ ਬੜੇ ਨੂਰਾਨੀ ਨੇ ਕਸੂਤਾ ਕਾਫਰਾਨੀ ਨੇ ਇਸ ਪਾਰਟੀ ਦੀ ਸੋਚ ਤੁਸੀਂ ਵੇਖੋ ਪਿੱਛੇ ਫੋਟੋ ਲਾਈ ਹੈ ਡਾਕਟਰ ਪੀਮਬਰਾਓ ਸਾਹਬੰਗੇ ਅੰਬੇਦਕਰ ਸਾਹਿਬ ਦੀ ਪਿੱਛੇ ਆਪਣੇ ਹਰ ਦਫਤਰ ਚ ਫੋਟੋ ਲਾਈ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਬਟ ਸੋਚ ਇਸ ਟੋਟਲ ਇਹਨਾਂ ਦੀ ਉਹ ਹੈ ਜਿਹੜੀ ਉਸ ਟਾਈਮ ਦਾ ਜੇਮਸ ਸਕਾਟ ਦੀ ਸੋਚ ਸੀ ਜਿਹਨੇ ਸਾਈਮਨ ਕਮਿਸ਼ਨ ਦੇ ਵੇਲੇ ਚਿਹਰੇ ਪੰਜਾਬ ਲਾਲਾ ਲਾਜਪਤ ਰਾਏ ਜੀ ਤੇ लाठी चार्ज ਕੀਤਾ ਤੇ ਉਹਨਾਂ ਦੀ ਸ਼ਹਾਦਤ ਹੋਈ ਸੀ ਇਹ ਉਹ ਜਮਾਤ ਇਹ ਉਹ ਜਮਾਤ ਜਿਹੜਾ ਚਿਹਰਾ ਕੋਈ ਹੈ ਚਿਹਰੇ ਨੂਰਾਨੀ ਬਟ ਕਰਤੂਤ ਕਾਫਰਾਨੇ ਅਸੀਂ ਵਾਕ ਆਊਟ ਕੀਤਾ ਐਂਡ ਵੀ ਸਟੈਂਡ ਬਾਈ ਦੈਟ ਐਂਡ ਵੀ ਸਟਰੋਂਗਲੀ ਕੰਡਮ ਜਿਹੜਾ ਰੋਲ ਅੱਜ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਐਂਡ ਵਿਸ਼ੇਸ਼ ਤੌਰ ਕਸਟੋਡੀਅਨ ਆਫ ਦ ਹਾਊਸ ਜਿਹੜਾ ਸਾਡੇ ਸਪੀਕਰ ਸਾਹਿਬ ਨੇ ਆ ਚਿੱਠੀਆਂ ਲਿਖੀਆਂ ਨੇ ਮੈਂ ਤੁਹਾਨੂੰ ਉਹਦੇ ਚਿੱਠੀਆਂ ਵਿਖਾਨਾ ਜਿਹਦੇ ਵਿੱਚ ਉਹਨਾਂ ਨੇ ਪ੍ਰਾਈਮ ਮਿਨਿਸਟਰ ਤੱਕ ਨੂੰ ਚਿੱਠੀਆਂ ਲਿਖੀਆਂ ਨੇ ਕਿ ਆ ਆਸਾ ਕੁਲਤਾਰ ਸਿੰਘ ਦੀ ਚਿੱਠੀ ਆ ਕੁਲਤਾਰ ਸਿੰਘ ਦੀ ਚਿੱਠੀ ਤੁਸੀਂ ਵੇਖੋ ਪ੍ਰਾਈਮ ਮਿਨਿਸਟਰ ਨੂੰ ਲਿਖੀ ਹੈ 6 6 نو ਮੋਦੀ ਜੀ ਆ ਹੰਬਲੀ ਰਿਕੁਐਸਟ ਟੂ ਦੈਟ ਦ ਫਰੀडम फाइਟਰਸ ਸ਼ਹੀਦ ਆਜ਼ਮ ਪਗਤ ਸਿੰਘ ਜੀ ਰਾਜਗੁਰੂ ਸੁਖਦੇਵ ਜੀ ਉਹ ਸਾਰੀਆਂ ਗੱਲਾਂ ਕਰਦੇ ਹੋਏ to be given status of national matter and be bestowed pararathna but above mentioned freedom fighter aa chitti hai e ik passe chittiyan likhde ne jadon opposition wale koi resolution leke aande ne te e aadmi utthe resolution nu oppose karde ne rola rappa bandde ne e sabh de ne ke resolution kalla inna valo hi aana chahida si inna valo vi aanda si support karan nu tayar si ਬਹੁਤ ਅਫਸੋਸ ਸਾਨੂੰ ਹੈ ਬਹੁਤ ਦੁਖਦਈ ਬਹੁਤ ਹੀ ਦੁਖਦਈ ਇਹ ਮੌਕਾ ਹੈ ਤੋਂ ਇਸੇ ਗੱਲ ਕਰਨ ਅਸੀਂ ਹਾਊਸ ਤੋਂ ਬਾਹਰ ਉੱਠ ਕੇ ਆਏ ਆ ਇਹਨੂੰ ਕੰਡੈਮ ਕਰਨਾ ਸਮੁੱਚੇ ਪੰਜਾਬ ਨੂੰ ਤੇ ਹਿੰਦੁਸਤਾਨੀਆਂ ਨੂੰ ਇਹਨਾਂ ਫਰਜ਼ੀ ਇਨਕਲਾਬੀਆਂ ਦੀ ਸੋਚ ਬਾਰੇ ਚੰਗੀ ਤਰ੍ਹਾਂ ਹੁਣ ਚਾਨਣਾ ਹੋ ਜਾਣਾ ਚਾਹੀਦਾ ਬਹੁਤ ਬਹੁਤ